Ludhiana ਪੱਛਮੀ ਵਿਧਾਨ ਸਭਾ ਸੀਟ ਤੇ ਹੋਈ ਜਿਮਨੀ ਚੋਣ ਦੇ ਨਤੀਜੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਵਿਰੋਧੀਆਂ ਨੂੰ ਝਾੜੂ ਫੇਰ ਕੇ ਸਾਫ਼ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ sanjiv Arora ਨੇ ਵੱਡੇ ਅੰਤਰ ਨਾਲ ਜਿੱਤ ਪ੍ਰਾਪਤ ਕੀਤੀ ਹੈ। ਅਜੇ ਤੱਕ ਭਾਵੇਂ ਅਧਿਕਾਰਤ ਤੌਰ ਉੱਤੇ ਐਲਾਨ ਨਹੀਂ ਕੀਤਾ ਗਿਆ। sanjiv Arora ਨੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ 10,637 ਦੇ ਫਰਕ ਨਾਲ ਹਰਾਇਆ। ਆਮ ਆਦਮੀ ਪਾਰਟੀ ਦੇ ਉਮੀਦਵਾਰ sanjiv Arora ਨੂੰ 35,179 ਵੋਟਾਂ ਪਈਆਂ ਅਤੇ ਦੂਜੇ ਨੰਬਰ ਉੱਤੇ ਰਹੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ 24,542 ਵੋਟਾਂ ਪਈਆਂ। ਤੀਜੇ ਨੰਬਰ ਉੱਤੇ ਰਹੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਨੂੰ 20,323 ਵੋਟਾਂ ਪਈਆਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੇ 8,203 ਵੋਟਾਂ ਪ੍ਰਾਪਤ ਕੀਤੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। Ludhiana ਪੱਛਮੀ ਤੋਂ ਹੁਣ ਜਿਹੜੇ ਤਾਜ਼ਾ ਅੰਕੜੇ ਸਾਹਮਣੇ ਆ ਰਹੇ ਨੇ ਵੋਟਾਂ ਦੇ, ਉਸ ਦੇ ਵਿੱਚ sanjiv Arora ਨੇ ਬਾਜੀ ਮਾਰ ਲਈ ਹੈ। ਜਿਹੜੀ ਰਾਜ ਸਭਾ ਸੀਟ ਸੀ ਉਹ ਜਿਹੜੀ ਖਾਲੀ ਹੋ ਚੁੱਕੀ ਸੀ, ਹੁਣ ਉੱਥੇ kejriwal ਜਾ ਸਕਦੇ ਨੇ ਜਾਂ ਕੋਈ ਹੋਰ ਜਾ ਸਕਦਾ, ਇਹ ਇੱਕ ਨਿਸ਼ਾਨੀਆ ਸਵਾਲ ਹੈ, ਉਹ ਲਗਾਇਆ ਜਾ ਰਿਹਾ ਹੈ। ਪਰ ਕਈ ਆਗੂ ਵਿਦਵਾਨਾਂ ਨੇ ਮੋਹਰ ਲਗਾ ਦਿੱਤੀ ਹੈ ਕਿ ਉਹ ਜਿਹੜੀ ਰਾਜ ਸਭਾ ਸੀਟ ਖਾਲੀ ਹੋਈ ਸੀ ਉਸ ਤੇ ਹੁਣ ਜਿਹੜਾ ਕਬਜ਼ਾ ਹੈ ਉਹ kejriwal ਕਰਨਗੇ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ, ਉਹਨਾਂ ਦਾ ਹਾਲ ਬਹੁਤ ਮਾੜਾ ਹੈ, ਉਹ ਬਹੁਤ ਜ਼ਿਆਦਾ ਪਛੜ ਚੁੱਕੇ ਨੇ। ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਹੈ ਜੇ BJP ਅਤੇ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਹੁੰਦਾ, ਇਕੱਠੇ ਹੁੰਦੇ, ਤਾਂ ਅੱਜ ਉਹ ਜਿਹੜੀ Ludhiana ਪੱਛਮੀ ਦੀ ਵੈਸਟ ਦੀ ਸੀਟ ਹੈ ਉਸ ਤੇ ਕਬਜ਼ਾ ਇਹਨਾਂ ਦੋਨਾਂ ਧਿਰਾਂ ਦਾ ਹੋਣਾ ਸੀ, ਦੋਨਾਂ ਪਾਰਟੀਆਂ ਦਾ ਹੋਣਾ ਸੀ। ਪਰ ਹੁਣ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ ਤੇ ਸ਼੍ਰੋਮਣੀ ਅਕਾਲੀ ਦਲ ਹੈ ਤੇ BJP ਹੈ, ਉਹ ਹੁਣ ਪਛੜ ਚੁੱਕੇ ਨੇ ਤੇ ਲੁਧਿਆਣਾ ਵੈਸਟ ਤੋਂ ਜਿਹੜੇ ਤਾਜ਼ਾ ਅੰਕੜੇ ਆ ਰਹੇ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ sanjiv Arora ਨੇ ਬਾਜੀ ਮਾਰ ਲਈ ਹੈ ਤੇ ਉੱਥੋਂ ਦੇ MLA ਬਣ ਚੁੱਕੇ ਨੇ। ਕਾਂਗਰਸ ਦੀ ਹਾਰ ਦਾ ਮੁੱਖ ਕਾਰਨ ਕੀ ਹੈ? ਕਾਂਗਰਸ ਦੀ ਹਾਰ ਦਾ ਮੁੱਖ ਕਾਰਨ ਇਹ ਹੈ ਆਪਸੀ ਮਤਭੇਦ, ਧੜੇਬੰਦੀ। ਪਹਿਲਾਂ ਦੇਖਿਆ ਗਿਆ ਸੀ ਕਿ ਨਵਜੋਤ ਸਿੱਧੂ ਤੇ ਚਰਨਜੀਤ ਸਿੰਘ ਚੰਨੀ ਦੇ ਆਪਸੀ ਮਤਭੇਦ ਸਨ, ਉਹਨਾਂ ਕਰਕੇ ਜਿਹੜਾ ਵਿਧਾਨ ਸਭਾ ਦੀਆਂ ਇਲੈਕਸ਼ਨਸ ਹੋਈਆਂ ਸਨ ਪੰਜਾਬ 'ਚ, ਕਾਂਗਰਸ ਨੂੰ ਭਾਰੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਪਰ ਮੌਜੂਦਾ ਸਮੇਂ ਦੇ ਵਿੱਚ ਜੇ ਮੈਂ ਗੱਲ ਕਰਾਂ ਉਸ ਨੂੰ ਲੈ ਕੇ, ਤਾਂ Ludhiana ਪੱਛਮੀ ਤੋਂ, ਲੁਧਿਆਣਾ ਵੈਸਟ ਤੋਂ ਕਾਂਗਰਸ ਦਾ ਮਾੜਾ ਹਾਲ ਹੋ ਗਿਆ ਹੈ। ਕਾਂਗਰਸ ਬੁਰੀ ਤਰੀਕੇ ਨਾਲ ਪਛੜ ਚੁੱਕੀ ਹੈ। ਇਸ ਦੇ ਪਿੱਛੇ ਦਾ ਜਿਹੜਾ ਮੁੱਖ ਕਾਰਨ ਹੈ ਉਹ ਹੈ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਦੇ ਆਪਸੀ ਮਤਭੇਦ। ਸ਼੍ਰੋਮਣੀ ਅਕਾਲੀ ਦਲ ਬਹੁਤ ਪਛੜ ਚੁੱਕੀ ਹੈ, ਉਹ ਹਾਰ ਚੁੱਕੀ ਹੈ।